ABP Sanjha ਨਿਊਜ਼ਰੂਮ ਦੇ ਵਿੱਚ ਇਸ ਵੇਲੇ ਦੀ ਵੱਡੀ ਖਬਰ ਨਵਾਂ ਸ਼ਹਿਰ ਤੋਂ, ਜਿੱਥੇ ਪੁਲਿਸ ਨੇ ਤਿੰਨ ਖਾਲਿਸਤਾਨ ਪੱਖੀਆਂ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਜੋ ਹੁਣ ਤੱਕ ਜਾਣਕਾਰੀ ਦਿੱਤੀ ਹੈ, ਉਸ ਦੇ ਮੁਤਾਬਕ ਇਹਨਾਂ ਤਿੰਨਾਂ ਦਾ ਸਬੰਧ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਦੇ ਨਾਲ ਹੈ। ਪੁਲਿਸ ਨੇ ਇਹ ਵੀ ਕਿਹਾ ਹੈ ਕਿ ਇਹਨਾਂ ਤਿੰਨਾਂ ਦਾ ਸਬੰਧ ਪਾਕਿਸਤਾਨ ਦੇ ਵਿੱਚ ਬੈਠੀ ਖੁਫੀਆ ਏਜੰਸੀ I S I ਦੇ ਨਾਲ ਵੀ ਹੈ। ਇਸ ਤੋਂ ਇਲਾਵਾ ਪਾਕਿਸਤਾਨੀ ਮਿਲੀਟੈਂਟਸ ਦੇ ਲਿੰਕਸ ਦੇ ਵਿੱਚ ਵੀ ਇਹ ਲੋਕ ਸੀਗੇ। ਇਹਨਾਂ ਦਾ ਜਿਹੜਾ ਇਰਾਦਾ ਸੀ, ਉਹ ਕਿਤੇ ਨਾ ਕਿਤੇ ਰੇਲਵੇ ਟਰੈਕਸ ਨੂੰ ਇਰਾਦਾ ਉਡਾਉਣ ਦਾ ਸੀਗਾ ਤੇ ਪੁਲਿਸ ਨੇ ਇਸ ਸੰਬੰਧੀ ਹੋਰ ਕਈ ਖੁਲਾਸੇ ਕੀਤੇ ਨੇ। ਏਬੀਪੀ ਸਾਂਝਾ ਨਿਊਜ਼ਰੂਮ ਦੇ ਵਿੱਚ ਮੇਰੇ ਨਾਲ ਯਾਦਵਿੰਦਰ ਸਿੰਘ ਨੇ। ਯਾਦਵਿੰਦਰ, ਕੀ ਕੀ ਹੁਣ ਤੱਕ ਪੁਲਿਸ ਨੇ ਖੁਲਾਸਾ ਕੀਤਾ ਇਸ ਮਾਮਲੇ 'ਚ?
ਦੇਖੋ, ਪੁਲਿਸ ਨੇ ਦਾਅਵਾ ਕੀਤਾਗਾ ਕਿ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਨਾਂ ਦੀ ਆਰਗੇਨਾਈਜੇਸ਼ਨ ਸੀ ਤੇ ਇਹਦਾ ਜਿਹੜਾ ਮੁਖੀ ਸੀ ਉਹਦੇ ਇਨ ਟੱਚ ਸੀ ਗੁਰਦਿਆਲ ਸਿੰਘ, ਜਗਰੂਪ ਸਿੰਘ ਤੇ ਸਤਵਿੰਦਰ ਸਿੰਘ, ਤੇ ਇਹ ਲਖਬੀਰ ਨੋਡੇ ਰੋਡੇ ਨਾਂ ਦਾ ਮੁਖੀ ਸੀ ਉੱਥੇ, ਤੇ ਇਹ ਉੱਥੇ ਸਾਰਾ ਆਪਣਾ ਇੱਕ ਚਲਾਉਂਦਾ ਸੀਗਾ। ਤੇ ਇਹਨੇ ਜਿਹੜੇ ਜਥੇ ਜਾਂਦੇ ਨੇ ਆਪਣੇ ਧਾਰਮਿਕ, ਉਹਨਾਂ ਦੇ ਥਰੂ ਉਹਨਾਂ ਨੂੰ ਉੱਥੇ ਸੱਦਿਆ ਤੇ ਉੱਥੇ ਬਕਾਇਦਾ ਤੌਰ ਤੇ ਪੁਲਿਸ ਦਾ ਦਾਅਵਾ ਹੈ ਕਿ ਟ੍ਰੇਨਿੰਗ ਦਿੱਤੀ, ਟ੍ਰੇਨਿੰਗ ਲੈ ਕੇ ਇੱਥੇ ਆਏ ਸੀ। ਇਸ ਤੋਂ ਇਲਾਵਾ ਇਹ ਜਰਮਨੀ ਦਾ ਇੱਕ ਸ਼ਖਸ ਸੀਗਾ, ਉਹਦੇ ਵੀ ਇਨ ਟੱਚ ਸੀਗੇ, ਜਿਹਦੇ ਜ਼ਰੀਏ ਸਾਰਾ ਇਹ ਚੱਲ ਰਿਹਾ ਸੀਗਾ। ਤਾਂ ਪੁਲਿਸ ਪਿਛਲੇ ਦਿਨਾਂ ਤੋਂ ਕਾਫੀ ਸਰਗਰਮ ਸੀ, ਖਾਸ ਤੌਰ ਦੇ ਉੱਤੇ ਇੱਕ ਜੂਨ ਤੋਂ ਛੇ ਜੂਨ ਤੱਕ ਹਰ ਵਾਰ ਪੁਲਿਸ ਕਾਫੀ ਸਰਗਰਮ ਹੁੰਦੀ ਹੈ, ਪੈਰਾਮਿਲਟਰੀ ਫੋਰਸ ਪੰਜਾਬ ਸਰਗਰਮ ਹੁੰਦੀ ਹੈ। ਤਾਂ ਪੁਲਿਸ ਨੇ ਦਾਅਵਾ ਕੀਤਾਗਾ ਕਿ ਅਸੀਂ ਇਸ ਤਰ੍ਹਾਂ ਦੀ ਜਥੇਬੰਦੀ ਜਿਹੜੀ ਸ਼ੱਕੀ ਜਥੇਬੰਦੀ ਹੈ ਔਰ ਪਾਬੰਦੀਸ਼ੁਦਾ ਜਥੇਬੰਦੀ, ਪੁਲਿਸ ਨੇ ਸ਼ਬਦ ਵਰਤਿਆ ਕਿ ਪਾਬੰਦੀਸ਼ੁਦਾ ਜਥੇਬੰਦੀ ਹੈ ਔਰ ਪਾਕਿਸਤਾਨ ਦੀ ਏਜੰਸੀ I S I ਹੈ ਜੋ ਉਹ ਇਹਨਾਂ ਨੂੰ ਸਪੋਰਟ ਕਰਦੀ ਸੀ। ਇਸ ਤਰ੍ਹਾਂ ਦਾ ਦਾਅਵਾ ਪੁਲਿਸ ਦਾ ਹੈਗਾ। ਤੇ ਆਉਣ ਵਾਲੇ
ਯਾਦਵਿੰਦਰ, ਜਿਵੇਂ ਤੁਸੀਂ ਦੱਸਿਆ ਕਿ ਛੇ ਜੂਨ ਨੂੰ ਹੁਣ ਜਿਹੜਾ ਬਲੂ ਸਟਾਰ ਦੀ ਬਰਸੀ ਆਉਣ ਵਾਲੀ ਹੈ, ਕੀ ਪੁਲਿਸ ਨੇ ਉਹਦੇ ਨਾਲ ਵੀ ਕਿਸੇ ਤਰੀਕੇ ਦਾ ਲਿੰਕ ਜੋੜ ਕੇ ਦੱਸਿਆ ਇਸ ਮਾਮਲੇ 'ਚ?
ਨਹੀਂ, ਦਰਅਸਲ ਜਿੰਨੀਆਂ ਵੀ ਰੇਡਸ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਾਂ ਜਿੰਨੀ ਵੀ ਇਸ ਤਰ੍ਹਾਂ ਦੀ ਇੰਟੈਲੀਜੈਂਸ ਡਿਪਾਰਟਮੈਂਟ ਇਨਵੈਸਟੀਗੇਸ਼ਨ ਕਰਦਾ, ਖਾਸ ਤੌਰ ਤੇ ਇਹਨਾਂ ਦਿਨਾਂ 'ਚ ਕਾਲਸ ਨੇ ਜਿਹੜੀਆਂ ਇਸ ਤਰ੍ਹਾਂ ਦੇ ਗਰੁੱਪਸ ਦੀਆਂ ਉਹ ਕਾਫੀ ਟਰੇਸ ਕੀਤੀਆਂ ਜਾਂਦੀਆਂ ਨੇ। ਇੰਟੈਲੀਜੈਂਸ ਡਿਪਾਰਟਮੈਂਟ ਹੁੰਦਾ ਜੋ ਕਾਲਸ ਡਿਟੇਲ ਨੇ ਜਿਹੜੀਆਂ ਉਹ ਟਰੇਸ ਕਰਦਾ ਗਾ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਤੱਕ ਪਹੁੰਚਿਆ ਜਾਂਦਾ। ਤਾਂ ਹਰ ਵਾਰ ਇਸ ਤਰ੍ਹਾਂ ਹੁੰਦਾ ਤੇ ਇਸ ਵਾਰ ਵੀ ਫਿਰ ਤੁਸੀਂ ਦੇਖਿਆ ਤਿੰਨ ਦਿਨ ਪਹਿਲਾਂ ਵੀ ਗ੍ਰਿਫਤਾਰ ਕੀਤਾ ਗਿਆ ਸੀ ਕੁਝ ਲੋਕਾਂ ਨੂੰ, ਉਸ ਤੋਂ ਪਹਿਲਾਂ ਵੀ ਇਹ ਦਾਅਵਾ ਕੀਤਾ ਗਿਆ ਸੀ, ਉਸ ਤੋਂ ਪਹਿਲਾਂ ਕੁਝ ਹਥਿਆਰ ਫੜਨ ਦੀ ਗੱਲ ਕਹੀ ਸੀ। ਤਾਂ ਹੁਣ ਪੁਲਿਸ ਨੇ ਦਾਅਵਾ ਕੀਤਾ ਗਾ ਕਿ ਅਸੀਂ ਇਸ ਤਰ੍ਹਾਂ ਦੀ ਪਾਬੰਦੀਸ਼ੁਦਾ ਜਥੇਬੰਦੀ ਦੇ ਟੈਰਰਿਸਟ ਨੂੰ ਗ੍ਰਿਫਤਾਰ ਕੀਤਾ ਗਾ।
ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਬੀਤੀ ਇੱਕੀ ਮਈ ਨੂੰ ਅੰਮ੍ਰਿਤਸਰ ਦੇ ਰਾਮਦਾਸ ਸੈਕਟਰ ਦੇ ਵਿੱਚ ਪੁਲਿਸ ਨੇ ਕਾਰਵਾਈ ਕੀਤੀ ਸੀਗੀ। ਬੀਐਸਐਫ ਨੇ ਅਸਲ ਦੇ ਵਿੱਚ ਉਹ ਕਾਰਵਾਈ ਕੀਤੀ ਸੀ, ਉਸ ਨੂੰ ਸਾਂਝਾ ਆਪਰੇਸ਼ਨ ਦੱਸਿਆ ਗਿਆ ਸੀ। ਉਸ ਦੇ ਵਿੱਚ ਦੋ ਲੋਕ ਗ੍ਰਿਫਤਾਰ ਕੀਤੇ ਸੀ ਗਏ ਸੀ, ਉਹਨਾਂ ਦੇ ਵਿੱਚੋਂ ਉਹਨਾਂ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਹਥਿਆਰ ਵੀ ਜਿਹੜੇ ਸੀ ਪੁਲਿਸ ਨੇ ਬਰਾਮਦ ਕੀਤੇ ਸੀਗੇ। ਇਸ ਮਾਮਲੇ ਦੇ ਵਿੱਚ ਪੁਲਿਸ ਦਾ ਦਾਅਵਾ ਹੈ ਕਿ ਜਿਹੜੇ ਉਹ ਹਥਿਆਰ ਨੇ ਉਹ ਇਹਨਾਂ ਜੋ ਤਿੰਨ ਲੋਕ ਫੜੇ ਗਏ ਨੇ ਤੇ ਇਸ ਤੋਂ ਪਹਿਲਾਂ ਜੋ ਗ੍ਰਿਫਤਾਰੀਆਂ ਹੋਈਆਂ ਨੇ ਉਹਨਾਂ ਲੋਕਾਂ ਦੇ ਲਈ ਹੀ ਇਹ ਹਥਿਆਰ ਭੇਜੇ ਗਏ ਸੀ। ਇਸ ਮਾਮਲੇ ਤੇ ਹੋਰ ਵਧੇਰੇ ਅਪਡੇਟ ਤੁਹਾਨੂੰ ਲਗਾਤਾਰ ਦਿੰਦੇ ਰਹਾਂਗੇ, ਤੁਸੀਂ ਵੇਖਦੇ ਰਹੋ ਏਬੀਪੀ ਸਾਂਝਾ।